ਹਾਂਜੀ ਸਰ, ਸਾਡੇ ਪਿੰਡ ਤੋਂ ਜਿੱਦਾਂ ਪਿਛਲੇ 2 ਦਿਨ ਤੋਂ ਲਗਾਤਾਰ ਰਾਤ ਨੂੰ ਬੰਦੇ ਆ ਰਹੇ ਨੇ ਪਿੰਡ ਵਿੱਚ ਤੇ ਸਾਡੇ ਦੋ ਪਿੰਡ ਦੇ ਗੁਰਦੁਆਰਾ ਸਾਹਿਬ ਉਹਨੇ ਚੋਰੀ ਦੀ ਉਹ ਕੀਤੀ ਹੈ ਤੇ ਇੱਕ ਸਾਡੇ ਪਿੰਡ ਸੁਸਾਇਟੀ ਹੈ ਕੋਆਪਰੇਟ ਬੈਂਕ, ਉੱਥੇ ਵੀ ਉਹਨੇ ਚੋਰੀ ਕੀਤੀ ਹੈ ਉੱਥੇ ਰਾਤ। ਹਾਂਜੀ ਸਰ, ਉਹਦੇ ਵਿੱਚ ਤਾਂ ਉਹ ਬੰਦੇ ਪੰਜ ਜਿੱਦਾਂ ਨਜ਼ਰ ਆ ਰਹੇ ਨੇ ਤੇ ਉਹ ਬਿਲਕੁਲ ਐਨ ਬੇਖੌਫ ਘੁੰਮਦੇ ਪਏ ਆ। ਉਹਨੇ ਸਮਾਨ ਜਿੱਦਾਂ ਇੱਥੋਂ ਗੱਲਾ ਸਾਹਿਬ ਇੱਕ ਚੱਕਿਆ ਗੁਰਦੁਆਰਾ ਸਾਹਿਬ ਤੋਂ ਤੇ ਸੁਸਾਇਟੀ ਵਿੱਚ ਕਾਫੀ ਨੁਕਸਾਨ ਕੀਤਾ, ਜਿੱਦਾਂ ਉਹਨੇ ਸੀਸੀਟੀ ਕੈਮਰੇ ਭੰਨੇ ਨੇ ਉੱਥੇ। ਹਾਂਜੀ, ਤੇ ਉੱਥੋਂ 10-11 ਹਜ਼ਾਰ ਰੁਪਈਆ ਕੱਢ ਕੇ ਲੈ ਕੇ ਗਏ ਅੰਦਰੋਂ।
ਤੇ ਕਿੰਨੇ ਠੀਕ ਹੈ, ਤੇ ਟੋਟਲ ਕਿੰਨਾ ਕੁ ਨੁਕਸਾਨ ਹੋਇਆ ਜੀ ਹੁਣ ਤੱਕ?
ਉਹ ਗੁਰੂ ਘਰ ਹੈ। ਸਰ, ਟੋਟਲ ਲਗਭਗ 15-20 ਹਜ਼ਾਰ ਰੁਪਏ ਦਾ ਨੁਕਸਾਨ ਹੋ ਗਿਆ।
ਦੋਵਾਂ ਗੁਰੂ ਘਰਾਂ 'ਚ?
ਦੋਨਾਂ ਗੁਰੂ ਘਰਾਂ ਵਿੱਚ, ਹਾਂਜੀ।
ਤੇ ਜੀ ਸੀਸੀਟੀਵੀ ਕਿੰਨੇ ਕੁ ਭੰਨੇ ਆ ਜੀ?
ਸੀਸੀਟੀ ਕੈਮਰੇ ਸਰ ਉਹ ਸੁਸਾਇਟੀ ਦੇ ਭੰਨੇ ਆ ਉਹਨੇ।
ਓਕੇ।
ਹਾਂਜੀ।
ਤੇ ਥਾਣਾ ਕਿਹੜਾ ਲੱਗਦਾ ਜੀ ਤੁਹਾਨੂੰ?
ਸਰ, ਚੱਬੇਵਾਲ।
ਤੋਂ ਜਾਣਕਾਰੀ ਦੇ ਦਿੱਤੀ ਹੈ ਪੁਲਿਸ ਨੂੰ ਜੀ?
ਸਰ, ਹਾਂਜੀ, ਦੇ ਦਿੱਤੀ ਸੀ।
ਤੇ
ਇਹ ਲਗਾਤਾਰ ਹੀ ਭਾਜੀ 2-3 ਦਿਨ ਤੋਂ ਜਾਣੀ ਕਿ ਚੋਰ ਬੇਖੌਫ ਘੁੰਮ ਰਹੇ ਆ। ਪਹਿਲਾਂ ਸਾਡੇ ਜਿਹੜਾ ਪਾਣੀ ਪੀਣ ਵਾਲਾ ਉੱਥੋਂ ਜਿਹੜੀ ਤਾਰ 120 ਕੁ ਮੀਟਰ ਦੀ ਕਰੀਬ ਤਾਰ ਹੀ ਨਹੀਂ ਉਹ ਕੱਟ ਕੇ ਲੈ ਗਏ, ਤਾਂ ਚਲੋ ਤਾਰ ਦੀ ਆਪਾਂ ਲਿਆ ਕੇ ਨਵੀਂ ਪਾਤੀ। ਉਸ ਤੋਂ ਬਾਅਦ ਦੋ ਗੁਰਦੁਆਰਾ ਸਾਹਿਬ ਨਿਸ਼ਾਨਾ ਬਣਾਇਆ ਤੇ ਇੱਕ ਜਿਹੜੀ ਕੋਆਪਰੇਟਿਵ ਸੁਸਾਇਟੀ ਉਹਦਾ ਨਿਸ਼ਾਨਾ ਬਣਾਇਆ ਉਹਨਾਂ ਨੂੰ। ਤੇ ਗੁਰਦੁਆਰਾ ਸਾਹਿਬ ਜਿਹੜਾ ਸਿੰਘ ਸਭਾ ਗੁਰਦੁਆਰਾ ਸਾਹਿਬ, ਉੱਥੋਂ ਜਿਹੜਾ ਉੱਥੇ ਗੱਲਾ ਸੀਗਾ ਪਿਆ, ਆਪਣੇ ਗੁੱਲਕ ਸੀਗੀ, ਉਹ ਗੁੱਲਕ ਜਿਹੜੀ ਆ ਉਹ ਚੱਕ ਕੇ ਲੈ ਗਏ ਉੱਥੋਂ। ਤੇ ਉਸ ਤੋਂ ਬਾਅਦ ਗੁਰਦੁਆਰਾ ਸੇਵਾ ਸਿੰਘ ਦੇ ਗੁਰਦੁਆਰੇ ਗਏ, ਉੱਥੇ ਵੀ ਜਾਣੀ ਕਿ ਰੁਮਾਲਾ ਸਾਹਿਬ ਐਰਾ ਵਗੈਰਾ ਸਾਰੇ ਖਿਲਾਰ ਦਿੱਤੇ ਉਹਨੇ, ਤਾਂ ਕੋਈ ਨੁਕਸਾਨ ਜਾਣੀ ਕਿ ਗੁਰਦੁਆਰੇ ਨਹੀਂ ਕੀਤਾ।
ਹਥਿਆਰ ਕਿਹੜੇ ਕਿਹੜੇ ਨਜ਼ਰ ਆ ਰਹੇ ਨੇ?
ਹਥਿਆਰ ਉਹਨਾਂ ਕੋਲ ਭਾਜੀ ਜੇ ਕੋ ਇਸ ਵੇਲੇ ਜਿਹੜੇ ਉਹਨਾਂ ਕੋਲ ਹਥਿਆਰ ਸੀਗੇ, ਜਿਹੜੇ CCTV ਕੈਮਰੇ 'ਚ ਵੱਜਦੇ ਨੇ, ਖੰਡੇ ਆ, ਕਿਰਪਾਨਾਂ ਆ, ਤੇ ਹੋ ਸਕਦਾ ਉਹਨਾਂ ਕੋਲ ਆਪਣੇ ਵੈਪਨ ਵੀ ਹੋਣ ਜਾਂ ਡੱਬ 'ਚ ਲਾਏ ਹੋਣ ਜਾਂ ਰੱਖੇ ਹੋਣ ਆਪਣੇ ਕੋਲ। ਤੇ ਜਿਹੜੇ ਉਹਨੇ ਆਪਣੀ ਪਿੱਠ ਦੇ ਉੱਪਰ ਇਸ ਹਿਸਾਬ ਨਾਲ ਹਥਿਆਰ ਬੰਨੇ ਹੋ ਆ ਵੀ ਜਿੱਦਾਂ ਆਪਾਂ ਇੱਕ ਜੰਗ ਦੇ ਮੈਦਾਨ ਦੇ ਵਿੱਚ ਫੌਜੀ ਜਾਣਾ, ਉਦੋਂ ਉਸ ਹਿਸਾਬ ਨਾਲ ਉਹਨੇ ਹਥਿਆਰ ਬੰਨ੍ਹ ਕੇ ਲੱਗੇ ਉਹ ਰੱਖੇ ਹੋਆ ਜੀ। ਕਟਰ ਐਰਾ ਵਗੈਰਾ ਉਹ ਮਤਲਬ 1 ਮਿੰਟ ਲਾਉਂਦੇ ਆ, ਕਟਰ ਜਿਹੜਾ ਲੋਕ ਵੱਢ ਕੇ ਪਰੇ ਛੱਡ ਦਿੰਦੇ ਆ ਤੇ ਨਾਲ ਹੀ ਐਂਟਰੀ ਕਰ ਜਾਂਦੇ ਅੰਦਰ।
ਰਾਤ ਕੀ ਗੱਲਬਾਤ ਹੋਈ ਸੀ? ਕਹਿੰਦੇ ਕਿ ਕਿਸੇ ਨੂੰ ਘੇਰਨ ਦੀ ਕੋਸ਼ਿਸ਼ ਕੀਤੀ।
ਰਾਤ ਅਸੀਂ ਇੱਥੇ ਸ਼ਮਸ਼ਾਨ ਘਾਟ ਸਾਡੇ ਜਗ੍ਹਾ ਨਾਂਗੇ ਸੰਤਾਂ ਦੀ ਜਗ੍ਹਾ ਹੈਗੀ ਆ, ਤਾਂ ਉੱਥੇ ਸਾਡੇ ਇੱਕ ਮਹਾਂਪੁਰਸ਼ ਰਹਿੰਦੇ ਆ, ਤਾਂ ਉਹਨਾਂ ਨੂੰ ਜਾ ਕੇ ਦਰਵਾਜ਼ਾ ਖੜਕਾਉਣ ਲੱਗ ਪਿਆ ਵੀ ਤੁਸੀਂ ਬਾਹਰ ਨਿਕਲੋ, ਸਾਨੂੰ ਵੱਢਣਾ ਆ, ਸਾਡੇ ਕੋਲ ਸਾਨੂੰ ਲੁੱਟਣਾ ਆ। ਤੇ ਉਸ ਤੋਂ ਬਾਅਦ ਉਹਨਾਂ ਨੇ ਡਰ ਦੇ ਮਾਰੇ ਪਿੰਡ 'ਚ ਫੋਨ ਕਰਨੇ ਸ਼ੁਰੂ ਕਰ ਦਿੱਤੇ। ਤੇ ਜਦੋਂ ਅਸੀਂ ਪਿੰਡ ਵਾਲੇ ਮੁੰਡੇ ਇਕੱਠੇ ਹੋ ਕੇ ਉੱਥੇ ਗਏ ਤਾਂ ਜਦੋਂ ਦੇਖਿਆ ਵੀ ਅਸੀਂ ਮੋਟਰਸਾਈਕਲ 'ਤੇ ਜਾ ਰਹੇ ਸੀ, ਸਾਡੀ ਲਾਈਟਾਂ ਦੇਖ ਕੇ ਉਹ ਕੰਧਾਂ ਟੱਪ ਕੇ ਪਰਲੀ ਸਾਈਡ ਚੋਆ ਨੂੰ ਨਿਕਲ ਗਏ ਉੱਧਰਲੀ ਸਾਈਡ। ਉੱਧਰ ਕਾਫੀ ਬੂਝਾ ਹੈਗੇ ਆ ਤੇ ਉੱਧਰ ਅਸੀਂ ਕਾਫੀ ਭਾਲ ਕਰਦੇ ਰਹੇ 2-3 ਘੰਟੇ ਤੱਕ ਉਹਨਾਂ ਦੀ, ਪਰ ਨਹੀਂ ਸਾਨੂੰ ਮਿਲੇ ਨਹੀਂ ਉੱਧਰ।
ਪੁਲਿਸ ਦਾ ਕੀ ਰਵੱਈਆ ਤੁਸੀਂ ਕਹਿੰਦੇ ਪੁਲਿਸ ਨੂੰ ਬਹੁਤ ਫੋਨ ਕੀਤੇ, ਨਾ ਫੋਨ ਚੱਕਿਆ, ਨਾ ਬੈਕ
ਪੁਲਿਸ ਨੂੰ ਮੈਂ ਜਿਹੜਾ ਰਾਤ ਦੇਖੋ ਕੱਲ੍ਹ ਜਿਹੜਾ ਰਾਤ ਅਸੀਂ ਪੁਲਿਸ ਨੂੰ ਫੋਨ ਕੀਤੇ ਆ ਜੀ, 10:30 SHO ਜਿਹੜਾ ਚੱਬੇਵਾਲ ਥਾਣੇ ਦਾ, ਉਹਨੂੰ SHO ਸਾਹਿਬ ਨੂੰ ਫੋਨ ਕੀਤੇ ਆ, ਤਾਂ ਉਹਨਾਂ ਨੇ ਜਾਣੀ ਕਿ ਤਿੰਨ ਚਾਰ ਵਾਰ ਫੋਨ ਕੀਤਾ। ਇੱਕ ਵਾਰੀ ਤਾਂ ਫੋਨ ਉਹਨਾਂ ਦਾ ਵੇਟਿੰਗ ਆਉਂਦਾ, ਚਲੋ ਮੈਂ ਕਿਹਾ ਬੈਕ ਕਾਲ ਕਰ ਦੂਗੇ, ਚਲੋ ਕੋਈ ਚੱਕਰ ਨਹੀਂ। ਫਿਰ ਫੋਨ ਉਹਨਾਂ ਦਾ ਜਾਣੀ ਬੈਟਿੰਗ ਕੋਲ ਕੱਟਿਆ ਤੇ ਫਿਰ ਮੈਂ ਲਾਇਆ, ਫਿਰ ਵੀ ਚੱਕਿਆ। ਉਸ ਤੋਂ ਬਾਅਦ ਫਿਰ ਮੇਰਾ ਫੋਨ ਹੀ ਕੱਟ ਦਿੱਤਾ, ਨਾ ਹੀ ਮੈਨੂੰ ਬੈਕ ਕਾਲ ਕੀਤੀ ਤੇ ਨਾ ਹੀ ਫਿਰ ਉਹਨਾਂ ਨਾਲ ਸਾਡੀ ਕੋਈ ਗੱਲ ਹੋਈ ਹੈ।
ਤੇ ਕਿੱਦਾਂ ਪੁਲਿਸ ਦਾ ਰਵੱਈਆ ਕਿਵੇਂ ਵੇਖਦੇ ਹੋ ਕਿ ਆਊਗੀ ਤਾਂ ਫਿਰ ਕਿੱਦਾਂ ਹੋਊਗਾ?
ਪੁਲਿਸ ਦਾ ਰਵੱਈਆ ਦੇਖੋ, ਪੁਲਿਸ ਦਾ ਰਵੱਈਆ ਇਸ ਹਿਸਾਬ ਨਾਲ ਆ ਭਾਜੀ, ਜੇ ਹੁਣ ਜਿੱਦਾਂ ਕੱਲ੍ਹ ਉੱਥੇ ਬੰਦੇ ਆਏ ਹੋਏ ਸੀਗੇ, ਸਾਡੇ ਮੁੰਡੇ ਕੋ ਵੀ ਲਗਭਗ ਹਥਿਆਰ ਲੈ ਕੇ ਗਏ ਅਸੀਂ ਜਦੋਂ ਉੱਥੇ ਗਏ ਆ, ਤੇ ਜਦੋਂ ਮੰਨ ਲਓ ਉਹਨਾਂ ਦੇ ਕਿਤੇ ਜਾਂ ਉਹਨਾਂ ਦੇ ਸੱਟ ਸੁੱਟ ਲੱਗ ਜਾਂਦੀ, ਸਾਡੇ ਹੱਥੋਂ ਵੱਢੇ ਜਾਂਦੇ ਜਾਂ ਮਾਰੇ ਜਾਂਦੇ, ਪੁਲਿਸ ਨੇ ਹੁਣ ਕਾਰਵਾਈ ਸਾਡੇ ਤੇ ਮਿੰਟ 'ਚ ਕਰ ਦੇਣੀ ਵੀ ਕਹਿਣਾ ਇਹ ਬੰਦੇ ਖਣੀ ਸਹੀ ਸੀਗੇ ਵੀ ਤੁਸੀਂ ਬੰਦੇ ਗਲਤ ਸੀਗੇ ਨਾ। ਇਸ ਕਰਕੇ ਆਪਾਂ ਇਹ ਕਹਿੰਦੇ ਆ ਵੀ ਜਿਹੜਾ ਪੁਲਿਸ ਨੂੰ ਇਹ 'ਤੇ ਐਕਸ਼ਨ ਲੈਣਾ ਚਾਹੀਦਾ ਆ ਤੇ ਆਪਣੀ ਜਿਹੜੀ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ।